ਜਿਨ੍ਹਾਂ ਸਮਿਆਂ ਵਿੱਚ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਸਾਡੇ ਲਈ ਲੇਖੇ ਲਾਏ, ਕਿਹੋ ਜਿਹਾ ਸਮਾਂ ਸੀ ਉਹ, ਜਦੋਂ ਭੁੱਖਣ ਭਾਣੇ ਨਾ ਪਾਣੀ ਪੀਣ ਵਾਸਤੇ ਹੈ, ਨਾ ਖਾਣ ਵਾਸਤੇ ਕੁਝ ਹੈ। ਚਾਰ ਲੜਾਈਆਂ ਪਹਾੜੀ ਰਾਜਿਆਂ ਦੇ ਨਾਲ ਸਿੱਧੀਆਂ ਹੋ ਚੁੱਕੀਆਂ ਨੇ। ਪਹਾੜੀ ਰਾਜੇ ਹਰ ਵਾਰੀ ਹਾਰਦੇ ਨੇ, ਹਰ ਵਾਰ ਪਿੱਛੇ ਮੁੜਦੇ ਨੇ। ਫਿਰ ਉਹਨਾਂ ਪਹਾੜੀ ਰਾਜਿਆਂ ਨੇ ਰਲ ਕੇ ਇੱਕ ਮਸ਼ਵਰਾ ਕੀਤਾ, ਸਲਾਹ ਕੀਤੀ। ਸਰਹੰਦ ਦੇ ਗਵਰਨਰ ਨੂੰ ਇੱਕ ਚਿੱਠੀ ਲਿਖੀ ਹੈ। ਉਸ ਚਿੱਠੀ ਵਿੱਚ ਲਿਖਿਆ, ਸਾਨੂੰ ਬਾਦਸ਼ਾਹ ਦੇ ਹੁਕਮ ਦੇ ਨਾਲ ਤੁਹਾਡੀ ਮਦਦ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਬਾਰ-ਬਾਰ ਗੁਰੂ ਤੇ ਚੜ੍ਹਾਈ ਕਰਕੇ ਗਏ ਹਾਂ। ਗੁਰੂ ਸਾਨੂੰ ਬਾਰ-ਬਾਰ ਭਾਂਜ ਦਿੰਦਾ ਹੈ, ਸਾਨੂੰ ਵਾਪਸ ਮੋੜਦਾ ਹੈ। ਉਹਨਾਂ ਦੇ ਕੋਲ ਤਕੜੇ ਤਕੜੇ ਬਲਵਾਨ ਯੋਧੇ ਨੇ, ਅਸੀਂ ਚਾਹੁੰਦੇ ਹਾਂ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ। ਵਜ਼ੀਦ ਖਾਨ ਦੇ ਕਹਿਣ ਤੇ ਦਿੱਲੀ ਤੋਂ ਭਾਰੀ ਫੌਜ ਚੜ੍ਹ ਕੇ ਆਉਂਦੀ ਹੈ। ਸਰਹੰਦ ਦੇ ਗਵਰਨਰ ਦੇ ਕਹਿਣ ਤੇ ਉਸ ਫੌਜ ਦੀ ਜਿਹੜੀ ਅਗਵਾਈ ਕਰ ਰਿਹਾ, ਉਹ ਫੌਜ ਦਾ ਜਿਹੜਾ ਜਰਨੈਲ, ਫੌਜ ਦਾ ਜਿਹੜਾ ਸਰਦਾਰ ਹੈ ਨਾ, ਉਹ ਹੈ ਸੈਦ ਖਾਂ ਪਠਾਨ। ਜਦੋਂ ਦਿੱਲੀ ਤੋਂ ਭਾਰੀ ਫੌਜ ਲੈ ਕੇ ਬਾਦਸ਼ਾਹ ਦੇ ਸਾਹਮਣੇ ਬੈਠ ਕੇ ਪਾਨ ਦਾ ਬੀੜਾ ਚਬਾ ਕੇ ਇਹਨੇ ਇੱਕ ਪ੍ਰਣ ਲਿਆ, ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੜ ਕੇ ਲੈ ਕੇ ਆਵਾਂਗਾ। ਆਪਾਂ ਕੱਲ ਇੱਥੇ ਗੱਲ ਰੋਕੀ ਸੀ ਕਿ ਸਰਸਾ ਨਦੀ ਤੇ ਘਮਸਾਨ ਦਾ ਯੁੱਧ ਹੋਇਆ। ਮੈਂ ਥੋੜਾ ਜਿਹਾ ਇਸ ਗੱਲ ਦਾ ਜ਼ਿਕਰ ਕਰ ਦੇਵਾਂ। ਜਿਸ ਵਕਤ ਸੈਦ ਖਾਂ ਪਠਾਨ ਦਿੱਲੀ ਦੀ ਧਰਤੀ ਤੋਂ ਚੱਲਿਆ ਨਾ, ਇਹ ਆ ਰਿਹਾ ਹੈ ਮਾਰੋ ਮਾਰ ਕਰਦਾ ਆਪਣੀ ਫੌਜ ਲੈ ਕੇ। ਇਹਨੇ ਸੋਚਿਆ ਜਾਂਦੇ ਰਸਤੇ ਦੇ ਵਿੱਚ ਮੇਰੀ ਭੈਣ ਦਾ ਘਰ ਹੈ, ਮੇਰੀ ਭੈਣ ਦਾ ਪਿੰਡ ਆਉਂਦਾ ਹੈ, ਜਾਂਦੇ ਜਾਂਦੇ ਭੈਣ ਨੂੰ ਮਿਲ ਜਾਈਏ ਇੱਕ ਵਾਰ, ਕੀ ਪਤਾ ਜਿਉਂਦੇ ਵਾਪਸ ਆਉਣਾ ਕਿ ਨਹੀਂ ਆਉਣਾ। ਮਨ 'ਚ ਤਾਂ ਖਿਆਲ ਹੁੰਦਾ ਹੀ ਹੈ। ਇਹ ਸਢੌਰੇ ਰੁਕਿਆ, ਪੀਰ ਬੁੱਧੂ ਸ਼ਾਹ ਦੇ ਘਰ ਇਹਦੀ ਭੈਣ ਵਿਆਹੀ ਹੋਈ ਸੀ, ਜਿਨ੍ਹਾਂ ਦਾ ਨਾਮ ਭੈਣ ਨਸੀਰਾਂ ਕਰਕੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ। ਬੜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਧਾਲੂ ਬੀਬੀ ਸੀ, ਬਾਣੀ ਪੜ੍ਹਨ ਵਾਲੀ ਰੂਹ ਸੀ ਇਹ, ਬਾਣੀ ਨੂੰ ਸਮਝਣ ਵਾਲੀ ਰੂਹ ਸੀ ਇਹ। ਪੀਰ ਬੁੱਧੂ ਸ਼ਾਹ ਵੀ ਸਤਿਗੁਰੂ ਮਹਾਰਾਜ ਦਾ ਮੁਰੀਦ ਹੈ। ਤੇ ਜਦ ਭੈਣ ਦੇ ਘਰ ਆਇਆ ਨਾ ਸੈਦ ਖਾਂ ਪਠਾਨ, ਭੈਣ ਨਸੀਰਾਂ ਨੇ ਪੁੱਛਿਆ, ਵੀਰਾ ਤੂੰ ਇੰਨੀ ਵੱਡੀ ਧਾੜ, ਇੰਨਾ ਲਾਹੋ ਲਸ਼ਕਰ ਲੈ ਕੇ ਕਿੱਧਰ ਨੂੰ ਜਾ ਰਿਹਾ, ਕਿਸ ਮੁਹਿੰਮ ਤੇ ਜਾ ਰਿਹਾ ਹੈ ਤੂੰ? ਤੇ ਆਖਣ ਲੱਗਾ, ਭੈਣ ਮੈਨੂੰ ਬਾਦਸ਼ਾਹ ਦਾ ਹੁਕਮ ਹੋਇਆ ਹੈ ਕਿ ਜਿਹੜਾ ਆਨੰਦਪੁਰ ਵਾਲਾ ਗੁਰੂ ਹੈ ਉਹਨੂੰ ਜਿਉਂਦੇ ਨੂੰ ਫੜ ਕੇ ਲੈ ਕੇ ਆਉਣਾ। ਤੇ ਐਨੀ ਗੱਲ ਜਦੋਂ ਆਖੀ ਨਾ, ਭੈਣ ਨਸੀਰਾਂ ਦੀਆਂ ਧਾਹਾਂ ਨਿਕਲ ਗਈਆਂ। ਕਹਿਣ ਲੱਗੀ, ਵੀਰਾ ਵੇਖੀ ਕਿਤਰੇ ਇਦਾਂ ਦਾ ਪਾਪ ਨਾ ਕਰੀ, ਤੇ ਪਹਿਲੀ ਤੇ ਗੱਲ ਇਹ ਹੈ ਤੂੰ ਮੇਰੀ ਮਾਂ ਦਾ ਜਾਇਆ ਏ, ਮੈਂ ਸਭ ਤੋਂ ਪਹਿਲਾਂ ਤੇਰੀ ਖੈਰ ਮੰਗਦੀ ਆ। ਜਿਸ ਪਾਸੇ ਨੂੰ ਤੂੰ ਜਾ ਰਿਹਾ ਨਾ, ਤੂੰ ਗੁਰੂ ਨੂੰ ਫੜ ਨਹੀਂ ਸਕਦਾ, ਗੁਰੂ ਬਲਵਾਨ ਬੜਾ ਹੈ। ਇਹਦੇ ਤੋਂ ਪਹਿਲਾਂ ਸੈਦ ਖਾਂ ਪਠਾਨ ਨੇ ਗੁਰੂ ਬਾਰੇ ਸੁਣਿਆ ਵੀ ਸੀ, ਇਹਨੇ ਪਹਿਲਾਂ ਸੁਣ ਵੀ ਚੁੱਕਾ ਹੈ ਗੁਰੂ ਬਾਰੇ ਵੀ ਗੁਰੂ ਬਲਵਾਨ ਬਹੁਤ ਹੈ, ਗੁਰੂ ਦਇਆਵਾਨ ਵੀ ਬੜਾ ਹੈ, ਗੁਰੂ ਬਲਵਾਨ ਵੀ ਬੜਾ ਹੈ। ਗੁਰੂ ਦਾ ਇੱਕ ਇੱਕ ਤੀਰ ਜਿਹੜਾ ਨਾ ਕਈਆਂ ਨੂੰ ਚੀਰਦਾ ਲੰਘ ਜਾਂਦਾ ਹੈ। ਇਹਨੇ ਸੁਣਿਆ ਵੀ ਸੀ। ਇਹ ਜਦੋਂ ਰਾਤ ਰੁਕਿਆ ਨਾ ਆਪਣੀ ਭੈਣ ਕੋਲ, ਭੈਣ ਬਾਣੀ ਪੜ੍ਹਦੀ ਹੈ ਤੇ ਨਾਲ ਨਾਲ ਇਹਨੂੰ ਸਿੱਖਿਆ ਦਿੰਦੀ ਵੀ ਵੀਰਾ ਤੂੰ ਇਹ ਕੰਮ ਨਾ ਕਰੀਂ, ਤੂੰ ਗੁਰੂ ਨੂੰ ਜਿੱਤ ਨਹੀਂ ਸਕਦਾ, ਕਦੇ ਵੀ ਨਹੀਂ ਜਿੱਤ ਸਕਦਾ। ਤੇ ਜਦ ਭੈਣ ਨੇ ਇਹ ਸਿੱਖਿਆ ਦਿੱਤੀ ਹੈ, ਇਹਦੇ ਮਨ ਵਿੱਚ ਕਿਤੇ ਨਾ ਕਿਤੇ ਉਹ ਖਿਆਲ ਜਿਹੜੇ ਸਨ ਨਾ ਘਰ ਕਰ ਗਏ। ਅਨੰਦਪੁਰ ਸਾਹਿਬ ਸਵੇਰ ਹੋਈ, ਕਹਿਣ ਲੱਗਾ ਮੈਂ ਬਾਦਸ਼ਾਹ ਦੇ ਹੁਕਮ ਨਾਲ ਤੁਰਿਆ, ਭੈਣਾ ਮੈਂ ਪਾਨ ਦਾ ਬੀੜਾ ਚਬਾ ਕੇ ਤੇ ਕਸਮ ਖਾ ਕੇ ਤੁਰਿਆ। ਪਾਨ ਦਾ ਬੀੜਾ ਚਬਾਉਣ ਦਾ ਅਰਥ ਵੀ ਇਹ ਹੁੰਦਾ ਸੀ ਵੀ ਕਸਮ ਖਾ ਲੈਣੀ, ਜਾਂ ਤੇ ਮੈਂ ਜੰਗ ਜਿੱਤ ਕੇ ਆਵਾਂਗਾ ਤੇ ਜਾਂ ਫਿਰ ਵਾਪਸ ਨਹੀਂ ਆਵਾਂਗਾ। ਭੈਣਾ ਮੈਂ ਤਾਂ ਪਾਨ ਦਾ ਬੀੜਾ ਚਬਾ ਕੇ ਤੁਰਿਆ, ਪ੍ਰਣ ਲੈ ਕੇ ਤੁਰਿਆ, ਇੱਕ ਵਾਅਦਾ ਕਰਕੇ ਤੁਰਿਆ, ਮੈਂ ਗੁਰੂ ਨੂੰ ਫੜ ਕੇ ਲੈ ਕੇ ਆਵਾਂਗਾ। ਕਹਿੰਦੀ ਚੰਗਾ ਵੀਰਾ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ, ਪਰ ਜਿਸ ਗੁਰੂ ਦੇ ਨਾਲ ਤੂੰ ਮੱਥਾ ਲਾਉਣ ਵਾਸਤੇ ਤੁਰਿਆ ਨਾ, ਉਸ ਗੁਰੂ ਨੂੰ ਕੋਈ ਜਿੱਤ ਨਹੀਂ ਸਕਿਆ ਅਜੇ ਤੱਕ। ਉਸ ਗੁਰੂ ਤੋਂ ਕਈ ਵਾਰ ਪਹਾੜੀ ਰਾਜੇ ਹਾਰ ਚੁੱਕੇ ਨੇ, ਉਸ ਗੁਰੂ ਅੱਗੇ ਪਹਾੜੀ ਰਾਜੇ ਟਿਕ ਨਹੀਂ ਸਕੇ। ਵੀਰਾ ਕਿਤੇ ਭੁਲੇਖਾ ਆਪਣਾ ਜੇ ਤੂੰ ਕੱਢਣਾ ਹੈ ਨਾ, ਤੇ ਤੂੰ ਚਲਿਆ ਜਾ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਅਜੇ ਸੈਦ ਖਾਂ ਪਠਾਨ ਆਪਣੀ ਫੌਜ ਲੈ ਕੇ ਤੁਰਿਆ। ਗੁਰੂ ਪਾਤਸ਼ਾਹ ਦੇ ਤੀਰਾਂ ਦੀ ਝਾਲ ਨਹੀਂ ਝੱਲੀ ਜਾਂਦੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੀਰ ਚਲਾਉਂਦੇ ਤੇ ਕਈਆਂ ਦੇ ਵਿੱਚ ਦੀ ਲੰਘ ਜਾਂਦਾ ਤੀਰ। ਇਹਨੇ ਜ਼ੋਰ ਨਾਲ ਚਿੱਲੇ ਤੇ ਚੜਾ ਕੇ ਛੱਡਦੇ ਨੇ ਤੇ ਇਹਨਾਂ ਨਿਸ਼ਾਨਾ ਸੇਧ ਕੇ ਮਹਾਰਾਜ ਤੀਰ ਛੱਡਦੇ ਨੇ। ਮੈਂ ਇੱਕ ਬੇਨਤੀ ਕਰਾਂ, ਜੇ ਗੁਰੂ ਦੀ ਵਿਦਵਤਾ ਨੂੰ ਵੇਖਣਾ ਨਾ ਤੇ ਵਿਦਵਤਾ ਪੱਖੋਂ ਵੀ ਕਮਾਲ, ਜੇ ਗੁਰੂ ਪਾਤਸ਼ਾਹ ਜੀ ਦੀ ਸ਼ਸਤਰ ਵਿਦਿਆ ਨੂੰ ਵੇਖਣਾ ਤੇ ਉਧਰੋਂ ਵੀ ਕਮਾਲ, ਜੇ ਗੁਰੂ ਪਾਤਸ਼ਾਹ ਦੇ ਦ੍ਰਿੜ ਇਰਾਦਿਆਂ ਨੂੰ ਵੇਖਣਾ ਤੇ ਉਧਰੋਂ ਵੀ ਕੋਈ ਅੰਤ ਨਹੀਂ, ਤੇ ਜੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਫਰਾਖ ਦਿਲੀ ਨੂੰ ਵੇਖਣਾ, ਜੇ ਉਹਨਾਂ ਦੀ ਦਇਆਵਾਨ ਨੀਤੀ ਵੇਖਣੀ ਹੈ ਤੇ ਸਤਿਗੁਰੂ ਉਧਰੋਂ ਵੀ ਸਮੁੰਦਰ ਨੇ। ਹਰ ਪੱਖ ਤੋਂ ਮਹਾਰਾਜ ਦੀ ਸ਼ਖਸੀਅਤ ਜਿਹੜੀ ਹੈ ਨਾ, ਵੈਰੀਆਂ ਨੂੰ ਵੀ, ਪੱਥਰ ਦਿਲ ਬੰਦਿਆਂ ਨੂੰ ਵੀ ਮੋਮ ਕਰਦੀ ਹੈ। ਮਹਾਰਾਜ ਦੀ ਇਦਾਂ ਦੀ ਸ਼ਖਸੀਅਤ ਸੀ। ਖੈਰ, ਜਦੋਂ ਸੈਦ ਖਾਂ ਪਠਾਨ ਗਿਆ, ਇਹਨੇ ਵੇਖਿਆ ਵੀ ਸੱਚੇ ਪਾਤਸ਼ਾਹ ਮਹਾਰਾਜ ਦੇ ਮੂਹਰੇ ਖੜਨਾ ਤਾਂ ਸੌਖੀ ਗੱਲ ਨਹੀਂ। ਮੇਰੀ ਭੈਣ ਜੋ ਕਹਿੰਦੀ ਸੀ, ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਇਹਨੂੰ ਕਹਿੰਦੇ, ਸੈਦ ਖਾਂ ਪਠਾਨ ਭਾਰੀ ਫੌਜ ਲੈ ਕੇ ਆਇਆ ਤੂੰ, ਤੇਰੇ ਮਨ 'ਚ ਕੋਈ ਭੁਲੇਖਾ ਨਾ ਰਵੇ, ਤੇਰੇ ਮਨ 'ਚ ਕੋਈ ਇਦਾਂ ਦਾ ਤੌਖਲਾ ਨਾ ਰਵੇ ਕਿ ਗੁਰੂ ਕਲਗੀਧਰ ਪਾਤਸ਼ਾਹ ਨਾਲ ਜੰਗ ਲੜਨ ਵਾਸਤੇ ਗਿਆ ਸੀ ਤੇ ਦਸਵਾਂ ਗੁਰੂ ਮੇਰੇ ਤੋਂ ਓਹਲੇ ਰਹਿ ਗਿਆ, ਨਹੀਂ ਤੇ ਮੈਂ ਤੀਰ ਛੱਡ ਕੇ ਸ਼ਾਇਦ ਉੱਥੇ ਚਿੱਤ ਕਰ ਦਿੰਦਾ। ਮਹਾਰਾਜ ਕਹਿੰਦੇ ਤੈਨੂੰ ਖੁੱਲ੍ਹ ਹੈ, ਤੂੰ ਵਾਰ ਕਰ। ਇਹਨੇ ਇੱਕ ਵਾਰੀ ਆਪਣੇ ਤਲਵਾਰ ਜਿਹੜੀ ਸੀ ਉਹ ਮਿਆਨ ਵਿੱਚੋਂ ਬਾਹਰ ਕੱਢੀ ਹੈ। ਇਹਨੇ ਆਪਣੀ ਢਾਲ ਨੂੰ ਸੁੱਤਿਆ ਹੈ, ਤਲਵਾਰ ਨੂੰ ਪਕੜਿਆ ਤੇ ਮਹਾਰਾਜ ਦੇ ਸਾਹਮਣੇ ਸਿੱਧਾ ਹੋਣ ਵਾਸਤੇ ਤਿਆਰ ਹੋਇਆ ਹੈ। ਇਤਿਹਾਸ ਲਿਖਦਾ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਿਹਰੇ ਦਾ ਨੂਰ ਇਹ ਝੱਲ ਨਹੀਂ ਸਕਿਆ। ਇਹਨੂੰ ਭੈਣ ਦੀਆਂ ਗੱਲਾਂ ਯਾਦ ਆਈ ਜਾਂਦੀਆਂ ਨੇ। ਉਹ ਭੈਣ ਦੀਆਂ ਗੱਲਾਂ ਯਾਦ ਆਉਣ ਲੱਗ ਪਈਆਂ, ਵੀਰਾ ਉਹ ਰੱਬ ਦਾ ਰੂਪ ਗੁਰੂ ਹੈ, ਮੇਰੇ ਭਰਾਵਾ ਉਹਨੂੰ ਕੋਈ ਜਿੱਤ ਨਹੀਂ ਸਕਦਾ, ਮੇਰੇ ਭਰਾਵਾ ਜੇ ਜਿਉਂਦਾ ਵਾਪਸ ਆਉਣਾ ਨਾ, ਗੁਰੂ ਨਾਲ ਵੈਰ ਨਾ ਸੇੜ ਲਵੀਂ। ਜੇ ਜ਼ਿੰਦਗੀ ਚਾਹੁੰਨਾ ਤੇ ਗੁਰੂ ਬਾਰੇ ਕਦੀ ਸੋਚੀ ਵੀ ਨਾ ਵੀ ਮੈਂ ਗੁਰੂ ਨੂੰ ਫੜ ਕੇ ਲੈ ਜਾਵਾਂਗਾ। ਇਹਦੇ ਦਿਮਾਗ ਵਿੱਚ, ਇਹਦੀ ਸੁਰਤ ਵਿੱਚ ਉਹ ਗੱਲਾਂ ਚੱਲਣ ਲੱਗੀਆਂ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਮਹਾਰਾਜ ਦੇ ਅੱਗੇ ਇਹਨੇ ਹਥਿਆਰ ਸੁੱਟ ਦਿੱਤੇ ਆ, ਪਿਛਲੇ ਪੈਰੀਂ ਤੁਰ ਪਿਆ, ਵਾਪਸ ਹੋ ਗਿਆ।
ਮਹਾਰਾਜ ਕਹਿੰਦੇ, ਸੈਦ ਖਾਂ ਤੈਨੂੰ ਕੀ ਹੋਇਆ? ਮਹਾਰਾਜ ਕਹਿੰਦੇ, ਤੈਨੂੰ ਕੀ ਹੋਇਆ? ਤੂੰ ਤਾਂ ਪਾਨ ਦਾ ਬੀੜਾ ਚਬਾ ਕੇ ਤੁਰਿਆ ਏ, ਵਾਰ ਕਰ। ਸਤਿਗੁਰੂ ਮੈਂ ਤੁਹਾਡੇ ਤੇ ਵਾਰ ਨਹੀਂ ਕਰ ਸਕਦਾ, ਮੇਰੇ ਵਿੱਚ ਇੰਨੀ ਤਾਕਤ ਨਹੀਂ ਹੈ। ਤੁਸੀਂ ਅੰਦਾਜ਼ਾ ਲਾਓ, ਪੱਥਰ ਦਿਲ ਬੰਦਿਆਂ ਨੂੰ ਮੋਮ ਕਰਨ ਵਾਲੀ ਸ਼ਖਸੀਅਤ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ।